ਇਹ ਪਿੰਡ ਹੈ ਸੈਦੋਕੇ ਪਿੰਡ ਦਾ ਨਾਮ ਹੈ, ਜਿੱਥੋਂ ਦੇ ਬਜ਼ੁਰਗ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਕੀ ਹੈ ਬਜ਼ੁਰਗੋ ਤੁਹਾਡਾ?
ਗੁਰਦਿਆਲ ਸਿੰਘ।
ਜੀ ਬਜ਼ੁਰਗੋ, ਜਿਵੇਂ ਮੈਂ ਕਿਹਾ ਕਿ ਗੜ੍ਹ ਮੰਨਿਆ ਜਾਂਦਾ ਇਹ ਇਲਾਕਾ ਅਕਾਲੀ ਦਲ ਦਾ, ਪਰ 22 ਦੇ ਵਿੱਚ ਗੜ੍ਹ ਬਹੁਤ ਜਿਹੜੇ ਨੇ ਉਹ ਭੰਗ ਹੋ ਗਏ, ਗੜ੍ਹ ਬਦਲ ਦਿੱਤੇ ਗਏ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ ਸਾਰੇ ਹੀ ਹਾਰ ਗਏ। ਇਸ ਵਾਰ ਕਿਵੇਂ ਮੰਨਦੇ ਹੋ, ਹੁਣ ਲੋਕ ਸਭਾ ਚੋਣਾਂ ਨੇ, ਕੋਈ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਲੱਗਦੀ ਹੈ 2 ਸਾਲਾਂ ਚ ਕਾਰਗੁਜ਼ਾਰੀ?
ਮੈਂ ਤੁਹਾਨੂੰ ਦੱਸ ਦਿੰਦਾ ਵੀ ਕਦੋਂ ਪਹਿਲੀ ਵੋਟ ਮੈਂ ਪਾਈ ਆ ਨਾ, ਉਹ ਪਾਈ ਸੀ ਮਹਿੰਦਰ ਸਿੰਘ ਸਾਈਆਂ ਆਇਆਂ ਨੂੰ, ਅਕਾਲੀਆਂ ਨੂੰ।
ਜੀ।
ਉਹ ਤਾਂ ਅਕਾਲੀਆਂ ਨੂੰ ਪਾਉਣਾ ਵਾਲਾ ਗਾਂਹ ਪਤਾ ਨਹੀਂ ਐਤਕੀ ਵੀ ਅਕਾਲੀਆਂ ਨੂੰ ਪਾਉਣੀ ਹੈ, ਗਾਂਹ ਪਤਾ ਨਹੀਂ, ਗਾਂਹ ਤਾਂ ਪੈਣੀ ਨਹੀਂ, ਬਸ 85 ਸਾਲ ਦੀ ਉਮਰ ਹੋ ਗਈ।
ਜਿਨ੍ਹਾਂ ਦੇ ਤੁਸੀਂ ਪੈਰੋਕਾਰ ਹੋ, ਜਿਨ੍ਹਾਂ ਨੂੰ ਕਹੀ ਜਾਂਦੇ ਵੀ ਵੋਟ ਮੈਂ ਪਾਈ ਆ, ਉਹ ਤਾਂ 95 ਸਾਲਾਂ ਦੀ ਉਮਰ 'ਚ ਵੀ ਇਲੈਕਸ਼ਨ ਲੜੀ ਗਏ, ਤੁਸੀਂ ਹੁਣੇ ਉਮੀਦ ਛੱਡਤੀ ਵੋਟ ਪਾਉਣ ਦੀ।
ਨਹੀਂ, ਮੈਂ ਤਾਂ ਅਕਾਲੀਆਂ ਨੂੰ ਹੀ ਪਾਉਣੀ ਆ।
ਇਸ ਗੱਲ ਤੋਂ ਨਾਰਾਜ਼ਗੀ ਜਤਾਉਂਦੇ ਹੁੰਦੇ ਆ CM Bhagwant Mann, Aam Aadmi party ਵਾਲੇ, ਵੀ ਇਹ ਜਿਹੜੇ ਪੁਰਾਣੇ ਬਜ਼ੁਰਗ ਨੇ ਨਾ, ਇਹ ਨਹੀਂ ਹਟਦੇ, ਭਾਵੇਂ ਕੋਈ ਇਹਨਾਂ ਦਾ ਨੁਕਸਾਨ ਕਰੀ ਜੇ, ਦੇਸ਼ ਸੂਬਾ ਬਰਬਾਦ ਕਰਤਾ, ਫੇਰ ਅਕਾਲੀਆਂ ਨੂੰ ਵੋਟ ਪਾਉਂਦੇ ਆ।
ਨਹੀਂ ਵੀ ਇਹ ਤਾਂ ਪਾਵਾਂਗੇ ਅਕਾਲੀਆਂ ਨੂੰ।
ਵਾ ਗੱਲ ਉਹਨਾਂ ਦੀ ਉਹੀ ਹੈ ਵੀ ਨਹੀਂ ਬਈ ਅਸੀਂ ਤਾਂ ਪਾਵਾਂਗੇ ਅਕਾਲੀਆਂ ਨੂੰ। ਜੀ ਹਾਂਜੀ।
ਉਹ ਯਾਰ ਹੋਰ ਗੱਲ ਆ।
ਨਹੀਂ, ਉਹ ਕਹਿੰਦੇ ਤੁਸੀਂ ਕੰਮ ਕਾਰ ਵੇਖ ਕੇ ਸਾਨੂੰ ਵੋਟ ਪਾਓ, ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਪਿੰਡ 'ਚ।
ਨਹੀਂ, ਹੋਰ ਗੱਲ ਆ। ਨਹੀਂ ਨਹੀਂ, ਕੰਮ ਤਾਂ ਕੀਤੇ ਵਾਹਵਾ ਤੇ ਪਰ ਉਹ ਡਰਾਮਾ ਹੀ ਜ਼ਿਆਦਾ ਕਰਦਾ।
ਅੱਛਾ, ਕਿਹੜੀ ਗੱਲ ਡਰਾਮਾ ਲੱਗੀ ਤੁਹਾਨੂੰ, ਕਿਹੜੀ ਗੱਲ?
ਉਹ ਯਾਰ ਅੱਖਾਂ ਹੀ ਜ਼ਿਆਦਾ ਮਾਰਦਾ।
ਅੱਛਾ, ਤੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਡਰਾਮਾ ਨਹੀਂ ਕੀਤਾ ਕਦੇ?
ਨਹੀਂ।
ਨਹੀਂ ਕੀਤਾ।
ਬਾਦਲ ਤਾਂ ਬਹੁਤ ਚੰਗੀ ਤਗੜੀ ਸ਼ੈ ਸੀਗੀ।
ਹੁਣ ਤੁਹਾਨੂੰ ਲੱਗਦਾ ਵੀ ਸੁਖਬੀਰ ਬਾਦਲ ਉਸ ਤਰੀਕੇ ਅਕਾਲੀ ਦਲ ਦੀ ਵਾਗਡੋਰ ਸੰਭਾਲ ਪਾਉਣਗੇ ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਇੱਕ ਪਰਿਵਾਰ ਵਾਂਗੂ ਚਲਾਇਆ ਹੋਇਆ ਸੀ ਪਰਿਵਾਰ, ਜਿਵੇਂ ਉਹ ਆਪਦੇ ਸ਼ਬਦਾਂ 'ਚ ਕਹਿੰਦੇ ਸੀ?
ਵੀ ਹੋ ਵੀ ਸਕਦਾ ਹੈ।
ਨਹੀਂ ਵੀ ਹੋ ਸਕਦਾ, ਹੋ ਵੀ ਸਕਦਾ। ਯਾਨੀ ਕਿ ਤੁਹਾਨੂੰ ਆਏ ਵਾਲੇ ਵਿੱਚ ਸ਼ੱਕ ਆ ਸੁਖਬੀਰ ਸਿੰਘ ਬਾਦਲ ਤੇ?
ਹੋ ਨਹੀਂ, ਸ਼ੱਕ ਆਈ ਨਹੀਂ ਗਾ, ਬਣੂਗਾ ਐਤਕੀ।
ਜੀ। ਅੱਛਾ, ਤਾਂ ਇਹ ਅਕਾਲੀ ਦਲ ਦਾ ਸ਼ਾਇਦ ਉਹ ਕੈਡਰ ਹੈ ਜਿਸ ਦੀ ਗੱਲ ਹੁੰਦੀ ਹੈ ਕਿ ਇਹ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹ ਜਿਹੜੇ ਧੜੇਬਾਜ਼ੀ ਜਿਹੜੀ ਜੁੜੀ ਹੋਈ ਆ ਪਿੰਡਾਂ ਦੇ ਵਿੱਚ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਅਕਾਲੀ ਦਲ ਨੂੰ ਹੀ ਵੋਟ ਪਾਉਣੀ ਆ, ਤੇ ਭਾਵੇਂ ਕਹਿੰਦੇ ਆਮ ਆਦਮੀ ਪਾਰਟੀ ਨੇ ਕੋਈ ਕੰਮ ਕੀਤਾ ਨਹੀਂ ਕੀਤਾ, ਪਰ ਵੋਟ ਅਕਾਲੀ ਦਲ ਨੂੰ ਹੀ ਜਾਣੀ ਹੈ। ਤਾਂ ਉਹ ਦੋਸ਼ ਬੜੇ ਲਾਉਂਦੇ ਆ, ਬਿਕਰਮ ਮਜੀਠੀਆ ਆਖੇ ਚਿੱਟਾ ਵੇਚ ਗਿਆ, ਸਾਰੇ Punjab ਦੇ ਪੁੱਤ ਚਿੱਟੇ ਤੇ ਲਾਤੇ, ਸੁਖਬੀਰ ਸਿੰਘ ਬਾਦਲ ਹੁਣਾਂ ਨੇ ਐਸਜੀਪੀਸੀ ਆਪਣੇ ਹੇਠਾਂ ਕਰ ਲਈ, ਸਿੱਖੀ ਨੂੰ ਢਾਹ ਲਾਈ। ਇਹਨਾਂ ਦੋਸ਼ਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਵੀ ਮੈਂ ਏਡਾ ਲੰਮਾ ਚੌੜਾ ਪੜ੍ਹਿਆ ਨਹੀਂ, ਮੈਂ ਅਨਪੜ੍ਹ।
ਹਾਂਜੀ ਬਜ਼ੁਰਗੋ, ਜਿਵੇਂ ਮੈਂ ਕਿਹਾ ਵੀ ਆਮ ਆਦਮੀ ਪਾਰਟੀ CM ਮਾਨ ਕਹਿੰਦੇ ਆ ਕਿ ਅਸੀਂ ਜਿੰਨੇ ਕੰਮ ਅਸੀਂ 2 ਸਾਲਾਂ 'ਚ ਕਰਤੇ 17 'ਚ ਨਹੀਂ ਹੋਏ, ਬੱਸਾਂ ਦਾ ਸਫ਼ਰ ਬੀਬੀਆਂ ਨੂੰ ਮੁਫਤ ਕਰਤਾ, 300 ਯੂਨਿਟ ਬਿਜਲੀ ਦੇਤੀ। ਕਿਵੇਂ ਲੱਗਦੀ ਹੈ 2 ਸਾਲਾਂ ਦੀ ਕਾਰਗੁਜ਼ਾਰੀ?
ਸਭ ਫੇਲ ਆ ਜੀ ਇਹ। ਸਿੱਖਾਂ ਤੇ ਸਰਕਾਰ ਬਹੁਤ ਮਾੜੀ ਆ।
ਜੀ।
ਅੰਮ੍ਰਿਤਪਾਲ ਸੀਗਾ, Punjab ਦਾ ਬਹੁਤ ਸੋਚਦਾ ਸੀ, ਉਹ ਡਿਬਰੂਗੜ੍ਹ ਚ ਜਾ ਮਾਰਿਆ ਨੇ। ਹੋਰ ਕਿਸੇ ਸਰਕਾਰ ਨੇ ਨਹੀਂ ਇਹ ਕੰਮ ਕੀਤਾ ਜਿਹੜਾ ਇਹਨਾਂ ਨੇ ਕੀਤਾ। ਸਭ ਤੋਂ ਪੁੱਠੇ ਕੰਮ ਇਹ ਸਰਕਾਰ ਕਰਦੀ ਆ। ਹਾਂ, ਸਿੱਖਾਂ ਤੇ ਬਹੁਤ ਮਾੜੀ ਸਰਕਾਰ ਹੈ ਇਹ।
Punjab 'ਚ ਵੜਿਆ ਨਹੀਂ ਆ।
ਇਹ ਭਾਜਪਾ ਨਾਲੋਂ ਵੀ ਗੰਦੀ ਸਰਕਾਰ ਆ ਗਈ।
ਇਹ ਚੁਣੀ ਤਾਂ ਆਪਾਂ ਹੀ ਸੀ ਲੋਕਾਂ ਨੇ, ਇੱਥੇ ਸੁਖਬੀਰ ਬਾਦਲ ਵੀ ਹਰੇ ਹੀ ਆ।
ਉਹਨੇ ਉਹ ਭੁਲੇਖਾ ਪੈ ਉਹ ਵੇਖੋ ਜੀ, ਇਹ ਕੋਈ ਪਤਾ ਨਹੀਂ, ਕਿਸਾਨ ਬੈਠੇ ਸਾਰੇ, ਇਹ ਅਨਪੋਲ ਬੰਦੇ ਆ। ਜਿੱਧਰ ਲੋਕ ਲੱਗ ਜਾਂਦੇ ਆ, ਲੱਗ ਜਾਂਦੇ ਆ। ਇਹਨਾਂ ਨੇ ਜੁਗਲੇ ਸੁਣਾ ਕੇ ਇਹਨਾਂ ਦੇ ਮਗਰ ਲੱਗ ਗਏ ਆ ਤੇ ਹੁਣ ਪਛਤਾਉਂਦੇ ਪਏ
ਹੁਣ ਤੁਹਾਨੂੰ ਕੀ ਲੱਗਦਾ ਫਿਰ, ਹੁਣ ਅਗਲਾ ਮੌਕਾ ਕਿਸ ਨੂੰ ਦੇਣਾ? ਹੁਣ ਲੋਕ ਸਭਾ ਚੋਣਾਂ ਆ ਗਈਆਂ, ਐਮਪੀ ਕਿਹਨੂੰ ਬਣਾਓਗੇ?
ਆ। ਐਮਪੀ ਇਹ ਜੀ ਕੋਈ ਹਜੇ ਪਤਾ ਨਹੀਂ ਲੱਗਦਾ ਕਿਹਨੂੰ ਪਾਉਣੀ ਵੋਟ, ਉਹਦਾ ਹਜੇ ਵਿਚਾਰ ਬਣਵਾਣਾ।
ਮੈਦਾਨ 'ਚ ਬੰਦੇ ਉਹੀ ਹੋਣਗੇ, ਸੁਖਬੀਰ ਬਾਦਲ ਵੀ ਖੜਨਗੇ, ਉਧਰੋਂ ਹੋਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹੋ ਸਕਦੇ ਆ ਕੋਈ।
ਇਹ ਬਾਦਲ ਕਿਹੜਾ ਚੰਗਾ ਹੋਊਗਾ, ਉਹ ਭਾਜਪਾ ਨਾਲ ਉਹ ਗੱਠਜੋੜ ਕਰੀ ਬੈਠਾ ਹੈ। ਉਹ ਕਿਹੜਾ ਚੰਗਾ ਹੈ? ਉਹ ਤਾਂ ਆਪਦੀਆਂ ਕੁਰਸੀਆਂ ਵੇਂਦੇ, ਕਿਸਾਨਾਂ ਥੋੜਾ ਵੇਂਦੇ ਆ। ਕਿਸਾਨਾਂ ਦੋਵਾਂ ਦੇ ਲੱਤੜ ਦੀਏ ਸੀ। ਸੁਖਬੀਰ ਬਾਦਲ ਕਿਹੜਾ ਚੰਗਾ ਹੈ? ਕੋਈ ਚੰਗਾ ਨਹੀਂਗਾ।
ਯਾਨੀ ਕਿ ਉਹ ਜੇ ਫੇਰ ਆਉਣ ਵੀ ਸ਼੍ਰੋਮਣੀ ਅਕਾਲੀ ਦਲ, ਕਿਸਾਨਾਂ ਦੀ ਪਾਰਟੀ, ਸਿੱਖਾਂ ਦੀ ਪਾਰਟੀ, ਨਹੀਂ ਮਿਲਣੀ ਵੋਟ?
ਮੁਸ਼ਕਲ ਆ, ਮੁਸ਼ਕਲ ਆ। ਮੇਰੇ ਹਿਸਾਬ ਤਾਂ 50 ਸਾਲ ਨਹੀਂ, ਮੁਸ਼ਕਲ ਆ 50 ਸਾਲ।
50 ਸਾਲ ਮੁਸ਼ਕਲ।
ਹਾਂ, ਮੁਸ਼ਕਲ ਆ।
ਉਹ ਜਿਵੇਂ ਰਾਮੂ ਵਾਲੀਆ ਕਹਿੰਦੇ ਸੀ ਵੀ ਖੁਸਰਿਆਂ ਦਾ ਤਾਂ ਮੁੰਡਾ ਹੋ ਸਕਦਾ, ਇਹਨਾਂ ਦੇ ਨਿੰਮ ਹੀ ਨਹੀਂ ਵੱਜਣੀ।
ਨਹੀਂ, ਨਹੀਂ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ। ਹੁਣ ਕੋਈ ਨਾਰਾ ਲਾਇਆ, ਉਹ ਬੈਠੇ ਆ ਕਿਸਾਨ ਬੈਠੇ ਨਾ, ਮੁੰਡਾ ਵੀ ਸ਼ਹੀਦ ਹੋ ਗਿਆ, ਕੋਈ ਗਿਆ ਉੱਥੇ ਜਾਂ ਕਾਂਗਰਸੀ ਅਕਾਲੀ ਗਏ? ਕੋਈ ਨਹੀਂ ਆਵਾਜ਼ ਚੱਕਦਾ ਉਹਨਾਂ ਦੀ।
ਅੱਛਾ, ਜਿਵੇਂ ਤੁਸੀਂ ਕਿਹਾ ਮੁੰਡਾ ਸ਼ਹੀਦ ਹੋ ਗਿਆ, ਭਾਜਪਾ ਵਾਲੇ ਸੁਨੀਲ ਜਾਖੜ ਪ੍ਰਧਾਨ ਨੇ ਉਹਨਾਂ ਦੇ, ਉਹ ਕਹਿੰਦੇ ਵੀ ਐਮਐਸਪੀ ਤੁਹਾਨੂੰ ਮੈਂ ਦਵਾਉਣਾ, ਮੈਨੂੰ ਤੁਸੀਂ ਮੌਕਾ ਦਿਓ, ਮੈਂ ਸੈਂਟਰ ਨਾਲ ਗੱਲ ਕਰਦਾ, ਸਾਡਾ ਰਾਜ ਆ ਉੱਪਰ। ਜੇ ਭਾਜਪਾ ਵਾਲੇ ਆਉਂਦੇ ਆ ਐਮਐਸਪੀ ਦਾ ਵਾਅਦਾ ਲੈ ਕੇ, ਕੀ ਉਹਨਾਂ ਨੂੰ ਪ੍ਰਵਾਨ ਕਰੋਗੇ?
ਹੁਣ ਕਾਹਦੀ ਲੈ ਕੇ ਆਉਂਦੇ? ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਉਹਨਾਂ ਦੇ ਜੁਬਲੇ ਆ ਉਹਨਾਂ ਦੇ ਭਾਜਪਾ ਦੇ। ਹੁਣ ਤਾਂ ਕੋਈ ਨਹੀਂ, ਹੁਣ ਤਾਂ ਜੋ ਗੱਪ ਮਾਰੀ ਜਾਣਗੇ ਹੁਣ ਤਾਂ।
ਉਹ ਹੈਗਾ ਜਿੰਨਾ ਮਰਜ਼ੀ ਮਾਰੀ ਜਾਏ।
ਪਰ ਕੋਈ ਤਾਂ ਸੱਚਾ ਸੱਚਾ ਕਿਹੜਾ ਫਿਰ? ਆਪਾਂ ਨੂੰ ਵੋਟ ਤਾਂ ਪਾਉਣੀ ਹੀ ਪੈਣੀ ਕਿਸੇ ਨੂੰ।
ਉਹ ਸੋਚਾਂਗੇ ਮੌਕੇ ਤੇ, ਮੌਕਾ ਦੱਸੂਗਾ।
ਚਾ ਰੱਬ ਦਾ ਨਾਮ।